ਹਾਲਾਂਕਿ ਉਹਨਾਂ ਦੇ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਹੈ ਕਿ ਦਰਸ਼ਨ ਸਾਹਸੀ ਉਹਨਾਂ ਨੇ ਚਿੱਟੇ ਤੋਂ ਪੈਸਾ ਕਮਾਇਆ ਹੈ। ਨਾਮਵਰ ਪੰਜਾਬੀ ਕਾਰੋਬਾਰੀ ਦਰਸ਼ਨ ਸਿੰਘ ਸਾਹਸੀ ਦੇ ਕਤਲ ਦੀ ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਗੈਂਗ ਔਰ ਗੋਲਡੀ ਢਿੱਲੋਂ ਗੈਂਗ ਦੇ ਵੱਲੋਂ ਲਈ ਗਈ ਹੈ। ਤਾਂ ਪਰਿਵਾਰ ਨੇ ਇਹਨਾਂ ਸਾਰੇ ਇਲਜ਼ਾਮਾਂ ਨੂੰ ਇਨਕਾਰਿਆ ਹੈ। Abbotsford ਦੇ ਵਿੱਚ ਕਤਲ ਕੀਤੇ ਗਏ ਨਾਮਵਰ ਪੰਜਾਬੀ ਕਾਰੋਬਾਰੀ ਦਰਸ਼ਨ ਸਿੰਘ ਸਾਹਸੀ ਦੇ ਕਤਲ ਦੀ ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਗੈਂਗ ਔਰ ਗੋਲਡੀ ਢਿੱਲੋਂ ਗੈਂਗ ਦੇ ਵੱਲੋਂ ਲਈ ਗਈ ਹੈ। ਪਰ ਉੱਥੇ ਹੀ ਪਰਿਵਾਰ ਦੀ ਜੇਕਰ ਗੱਲ ਕਰੀਏ ਤਾਂ ਪਰਿਵਾਰ ਦੇ ਵੱਲੋਂ ਕਿਸੇ ਵੀ ਫਿਰੌਤੀ ਧਮਕੀ ਤੋਂ ਇਨਕਾਰ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਦਰਸ਼ਨ ਸਾਹਸੀ ਉਹਨਾਂ ਦਾ ਕਤਲ 27 ਅਕਤੂਬਰ ਨੂੰ ਸਵੇਰੇ 9:30 ਵਜੇ ਗੋਲੀਆਂ ਮਾਰ ਕੇ ਕਰ ਦਿੱਤਾ ਗਿਆ ਸੀ, ਜਦੋਂ ਉਹ ਆਪਣੇ ਕੰਮ ਦੇ ਲਈ ਘਰ ਤੋਂ ਰਵਾਨਾ ਹੋ ਰਹੇ ਸੀ। ਔਰ ਉਸ ਕਤਲ ਦੀ ਇੱਕ ਸੀਸੀਟੀਵੀ ਫੁਟੇਜ ਵੀ ਹੁਣ ਨਿਕਲ ਕੇ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਨਕਾਬਪੋਸ਼ ਵਿਅਕਤੀ ਉਹਨਾਂ ਦੀ ਗੱਡੀ ਦੇ ਕੋਲ ਆਉਂਦਾ ਹੈ ਔਰ ਤਾਬੜਤੋੜ ਗੋਲੀਆਂ ਚਲਾ ਦਿੰਦਾ ਹੈ। ਔਰ ਉੱਥੇ ਹੀ ਇਸ ਕਤਲ ਤੋਂ ਬਾਅਦ ਹੁਣ ਲਾਰੈਂਸ ਬਿਸ਼ਨੋਈ ਗੈਂਗ ਨੇ ਇਸ ਕਤਲ ਦੀ ਜ਼ਿੰਮੇਵਾਰੀ ਫੇਸਬੁੱਕ ਪੋਸਟ ਦੇ ਉੱਤੇ ਇੱਕ ਪੋਸਟ ਸਾਂਝੀ ਕਰਕੇ ਲਈ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਇਹ ਜ਼ਿੰਮੇਵਾਰੀ ਅਸੀਂ ਇਸ ਕਤਲ ਦੀ ਇਸ ਕਰਕੇ ਲੈ ਰਹੇ ਹਾਂ ਕਿਉਂਕਿ ਅਸੀਂ ਦਰਸ਼ਨ ਸਾਹਸੀ ਉਹਨਾਂ ਨੂੰ ਲਗਾਤਾਰ ਕਾਲ ਕਰ ਰਹੇ ਸੀ, ਪਰ ਉਹ ਉਲਟਾ ਸਾਡੀ ਕਾਲਸ ਅਟੈਂਡ ਨਹੀਂ ਕਰ ਰਹੇ ਸੀ, ਸਾਨੂੰ ਲਲਕਾਰ ਰਹੇ ਸੀ ਔਰ ਫਿਰੌਤੀ ਦੇਣ ਤੋਂ ਇਨਕਾਰ ਕਰ ਰਹੇ ਸੀ। ਹਾਲਾਂਕਿ ਉਹਨਾਂ ਦੇ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਹੈ ਕਿ ਦਰਸ਼ਨ ਸਾਹਸੀ ਉਹਨਾਂ ਨੇ ਚਿੱਟੇ ਤੋਂ ਪੈਸਾ ਕਮਾਇਆ ਹੈ ਔਰ ਉਹਨਾਂ ਨੇ ਡਰੱਗ ਮਨੀ ਦਾ ਇਸ ਦੇ ਵਿੱਚ ਜ਼ਿਕਰ ਕੀਤਾ ਹੈ। ਪਰ ਉੱਥੇ ਹੀ ਜੇ ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ ਨੇ ਇਹਨਾਂ ਸਾਰੇ ਇਲਜ਼ਾਮਾਂ ਨੂੰ ਇਨਕਾਰਿਆ ਹੈ। ਉੱਥੇ ਹੀ ਪਰਿਵਾਰ ਦੇ ਵੱਲੋਂ ਭਾਰਤ ਦੇ ਇੱਕ ਮੀਡੀਆ ਅਖਬਾਰ ਇੰਡੀਅਨ ਐਕਸਪ੍ਰੈਸ ਨੂੰ ਜੋ ਇੰਟਰਵਿਊ ਦਿੱਤੀ ਗਈ ਹੈ, ਉਸ ਦੇ ਵਿੱਚ ਉਹਨਾਂ ਨੇ ਇਹ ਸਾਰੇ ਦਾਅਵਿਆਂ ਨੂੰ ਇਨਕਾਰਿਆ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਉਹ ਆਪਣੇ ਪਿਤਾ ਦੇ ਅਜਿਹੇ ਕਿਸੇ ਵੀ ਧਮਕੀ, ਜਬਰੀ ਵਸੂਲੀ ਦੇ ਕਾਲ ਆਉਣ ਦੇ ਦਾਅਵਿਆਂ ਨੂੰ ਸਖਤੀ ਦੇ ਨਾਲ ਨਕਾਰਦੇ ਨੇ ਅਤੇ ਉਹਨਾਂ ਨੇ ਕਿਹਾ ਹੈ ਕਿ ਪਰਿਵਾਰ ਉਸ ਦੇ ਪਿਤਾ ਦੇ ਨਾਮ ਨੂੰ ਬਦਨਾਮ ਨਹੀਂ ਹੋਣ ਦੇਣਗੇ। ਪਰਿਵਾਰ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਅਸੀਂ ਹਜੇ ਜਵਾਬ ਲੱਭ ਰਹੇ ਹਾਂ, ਅਸੀਂ ਅਜਿਹੀਆਂ ਸਾਰੀਆਂ ਗੱਲਾਂ ਤੋਂ ਪੂਰੀ ਤਰ੍ਹਾਂ ਇਨਕਾਰ ਕਰਦੇ ਹਾਂ ਜੋ ਫੈਲਾਈਆਂ ਜਾ ਰਹੀਆਂ ਹਨ। ਮੇਰੇ ਪਿਤਾ ਜਾਂ ਸਾਡੇ ਪਰਿਵਾਰ ਦੇ ਕਿਸੇ ਵੀ ਮੈਂਬਰ ਨੂੰ ਕਦੇ ਵੀ ਕਿਸੇ ਗੈਂਗਸਟਰ ਦੇ ਵੱਲੋਂ ਅਤੇ ਕੋਈ ਹੋਰ ਆਦਿ ਧਮਕੀ, ਜਬਰੀ ਜਾਂ ਫਿਰੌਤੀ ਦੀ ਕੋਈ ਵੀ ਕਾਲ ਨਹੀਂ ਆਈ ਹੈ। ਪਰਿਵਾਰ ਨੇ ਇਹ ਵੀ ਕਿਹਾ ਹੈ ਕਿ ਜੇ ਦਰਸ਼ਨ ਸਾਹਸੀ ਨੂੰ ਕਿਸੇ ਤਰੀਕੇ ਦਾ ਕੋਈ ਥ੍ਰੈਟ ਮਿਲਿਆ ਹੁੰਦਾ ਤਾਂ ਉਹ ਸਾਡੇ ਨਾਲ ਇਸ ਗੱਲ ਨੂੰ ਜ਼ਰੂਰ ਸਾਂਝਾ ਕਰਦੇ ਅਤੇ ਉਸ ਦਿਨ ਕੁਝ ਵੀ ਕਹਿੰਦੇ ਅਨਯੂਜੂਅਲ ਨਹੀਂ ਸੀ, ਨਾ ਉਹਨਾਂ ਦੇ ਪਿਤਾ ਦਾ ਬਿਹੇਵੀਅਰ ਅਤੇ ਨਾ ਹੀ ਉਹਨਾਂ ਦੇ ਇਰਦ-ਗਿਰਦ। ਕਹਿੰਦੇ ਜੇ ਉਹਨਾਂ ਨੂੰ ਕਿਸੇ ਤਰੀਕੇ ਦਾ ਥ੍ਰੈਟ ਮਿਲਿਆ ਹੁੰਦਾ ਤਾਂ ਉਹ ਚੁੱਪ ਨਹੀਂ ਰਹਿੰਦੇ, ਨਾ ਹੀ ਇਗਨੋਰ ਕਰਦੇ, ਉਹ ਪੂਰੀ ਤਾਕਤ ਨਾਲ ਉਸ ਦੀ ਇਨਵੈਸਟੀਗੇਸ਼ਨ ਕਰਵਾਉਣ ਦੇ ਵਿੱਚ ਲੱਗ ਜਾਂਦੇ। ਦਰਸ਼ਨ ਸਾਹਸੀ ਦੇ ਬੇਟੇ ਦੇ ਵੱਲੋਂ ਕਿਹਾ ਗਿਆ ਕਿ ਮੇਰੇ ਪਿਤਾ ਦੀ ਕੰਮ ਲਈ ਡੈਡੀਕੇਸ਼ਨ ਇਸ ਗੱਲ ਤੋਂ ਸਮਝੀ ਜਾ ਸਕਦੀ ਹੈ ਕਿ ਉਹਨਾਂ ਦਾ ਆਖਰੀ ਪਲ ਵੀ ਉਦੋਂ ਆਇਆ ਜਦ ਉਹ ਕੰਮ ਤੇ ਜਾ ਰਹੇ ਸੀ। ਉਹਨਾਂ ਨੂੰ ਸਿਰਫ ਆਪਣਾ ਕੰਮ ਤੇ ਬਿਜ਼ਨਸ ਹੀ ਪਸੰਦ ਸੀ। ਉਹਨਾਂ ਦੇ ਕੋਲ ਹਜ਼ਾਰਾਂ ਤੋਂ ਵੀ ਜ਼ਿਆਦਾ EMPLOYEES ਸਨ ਅਤੇ ਹਰ ਬੰਦਾ ਇਹ ਦੱਸ ਸਕਦਾ ਹੈ ਕਿ ਉਹ ਕਿਹੋ ਜਿਹੇ ਇਨਸਾਨ ਸਨ। ਪਰਿਵਾਰ ਨੇ ਕਿਹਾ ਹੈ ਕਿ ਪੁਲਿਸ ਇਸ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਤੇ ਅਸੀਂ ਔਨਗੋਇੰਗ ਪ੍ਰੋਬ ਦੇ ਵਿੱਚ ਕੋਈ ਸਟੇਟਮੈਂਟ ਦੇਣਾ ਨਹੀਂ ਚਾਹੁੰਦੇ, ਪਰ ਹਾਂ, ਅਸੀਂ ਇਹ ਗੱਲ ਪੂਰੀ ਤਰੀਕੇ ਦੇ ਨਾਲ ਡਿਨਾਈ ਕਰਦੇ ਹਾਂ ਕਿ ਉਹਨਾਂ ਦੇ ਕਿਸੇ ਗੈਂਗਸਟਰ ਜਾਂ ਕਿਸੇ ਹੋਰ ਬੰਦੇ ਤੋਂ ਕੋਈ ਥ੍ਰੈਟ ਆਇਆ ਹੋਵੇ, ਉਹਨਾਂ ਨੂੰ ਕੋਈ ਧਮਕੀ ਆਈ ਹੋਵੇ। ਤਾਂ ਇੱਕ ਪਾਸੇ ਪਰਿਵਾਰ ਦੇ ਵੱਲੋਂ ਹੁਣ ਇਹ ਗੱਲ ਨੂੰ ਕਲੀਅਰ ਕੀਤਾ ਗਿਆ, ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਦਰਸ਼ਨ ਸਾਹਸੀ ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਕੋਈ ਥ੍ਰੈਟ ਨਹੀਂ ਆਈ ਸੀ, ਨਾ ਹੀ ਕੋਈ ਐਕਸਟੋਰਸ਼ਨ ਕਾਲ ਆਈ ਸੀ, ਨਾ ਹੀ ਕਿਸੇ ਗੈਂਗਸਟਰ ਨੇ ਉਹਨਾਂ ਨੂੰ ਪਹਿਲਾਂ ਧਮਕੀਆਂ ਦਿੱਤੀਆਂ ਸੀਗੀਆਂ। ਪਰ ਦੂਜੇ ਪਾਸੇ ਲਾਰੈਂਸ ਬਿਸ਼ਨੋਈ ਗੈਂਗ, ਜਿਸ ਦੇ ਵੱਲੋਂ ਇਹ ਜ਼ਿੰਮੇਵਾਰੀ ਕਲੇਮ ਕੀਤੀ ਜਾ ਰਹੀ ਹੈ, ਗੋਲਡੀ ਢਿੱਲੋਂ, ਜੋ ਪਹਿਲਾਂ ਵੀ ਸਰੀ ਦੇ ਵਿੱਚ ਕਈ ਵਪਾਰੀਆਂ ਨੂੰ ਆਪਣਾ ਨਿਸ਼ਾਨਾ ਬਣਾ ਚੁੱਕਿਆ, ਉਹਨਾਂ ਤੋਂ ਐਕਸਟੋਰਸ਼ਨ ਮੰਗ ਚੁੱਕਿਆ ਹੈ, ਤਾਂ ਉੱਥੇ ਹੀ ਗੋਲਡੀ ਢਿੱਲੋਂ ਦੇ ਵੱਲੋਂ ਹੁਣ ਇਸ ਕਤਲ ਦੀ ਜ਼ਿੰਮੇਵਾਰੀ ਲਈ ਗਈ ਹੈ। ਦੇਖਣਾ ਹੋਵੇਗਾ ਆਈਹਿਟ ਜੋ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ, ਉਹ ਕਿਸ ਨਤੀਜੇ ਦੇ ਉੱਤੇ ਪਹੁੰਚਦੀ ਹੈ। ਰੈਡ ਐਫਐਮ ਦੇ ਲਈ Gagandeep Singh ਦੀ Report.